ਦੋਸਤੋ, Punjab ਦੀ ਨਵੀਂ ਨਵੀਂ Jobs ਅਪਡੇਟ ਲੈਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ Baba Farid University ਵਿੱਚ Staff ਨਰਸਾਂ ਦੀ ਆਈ 120 ਪੋਸਟਾਂ ਦੀ, ਠੀਕ ਹੈ। ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਆਪਣਾ 1 ਰੁਪਿਆ ਯੂਜ਼ ਕਰਕੇ ਲੱਖਾਂ ਦੇ ਕੈਸ਼ ਪ੍ਰਾਈਜ਼ ਜਿੱਤਣਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ। ਵੀਡੀਓ ਦੇ ਐਂਡ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਤੁਸੀਂ ਆਪਣਾ 1 ਰੁਪਿਆ ਇਨਵੈਸਟ ਕਰਨਾ, ਉਸ ਦੇ ਬਦਲੇ ਵਿੱਚ ਤੁਸੀਂ ਲੱਖਾਂ ਦੇ ਕੈਸ਼ ਪ੍ਰਾਈਜ਼ਸ ਕਿਵੇਂ ਜਿੱਤ ਸਕਦੇ ਹੋ। ਸੋ ਚਲੋ ਹੁਣ ਆਪਾਂ ਇਸ ਨੋਟੀਫਿਕੇਸ਼ਨ ਨੂੰ ਚੰਗੀ ਤਰ੍ਹਾਂ ਰੀਡ ਕਰ ਲੈਂਦੇ ਹਾਂ। ਮੇਨ ਮੇਨ ਗੱਲ ਤੁਹਾਨੂੰ ਮੈਂ ਇਸ ਵੀਡੀਓ ਦੇ ਥਰੂ ਦੱਸ ਦਾਂਗਾ। ਬਾਕੀ ਇਸ ਦਾ ਲਿੰਕ, ਇਸ ਨੋਟੀਫਿਕੇਸ਼ਨ ਦਾ ਲਿੰਕ ਮੈਂ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਦੇ ਦਿੱਤਾ ਹੈ। ਉਸ 'ਤੇ ਕਲਿੱਕ ਕਰਕੇ ਤੁਸੀਂ ਇਹ ਨੋਟੀਫਿਕੇਸ਼ਨ ਨੂੰ ਡਾਊਨਲੋਡ ਕਰ ਸਕਦੇ ਹੋ ਤੇ ਫਿਰ ਚੰਗੀ ਤਰ੍ਹਾਂ ਇਸ ਨੂੰ ਰੀਡ ਕਰ ਸਕਦੇ ਹੋ, ਠੀਕ ਹੈ। ਗੱਲ ਕਰੀਏ Staff Nurse ਦੀ ਪੋਸਟਾਂ ਦੀ, ਇੱਥੇ ਆਪਾਂ ਚੈੱਕ ਕਰ ਸਕਦੇ ਹਾਂ 120 ਪੋਸਟਾਂ ਨੇ। ਇਹਦੇ ਵਾਸਤੇ ਐਲੀਜੀਬਿਲਟੀ ਦੀ ਕੀ ਡਿਮਾਂਡ ਕੀਤੀ ਹੈ? 12th ਪਾਸ ਹੋਣਾ ਚਾਹੀਦਾ ਹੈ ਕੈਂਡੀਡੇਟ, ਪਹਿਲੀ ਗੱਲ ਤੇ ਇਹ। ਦੂਜਾ ਇਹ ਜਾਂ ਤਾਂ ਤੁਸੀਂ BSc nursing ਕੀਤੀ ਹੋਣੀ ਚਾਹੀਦੀ ਹੈ ਜਾਂ 3 ਸਾਲਾਂ ਦਾ ਡਿਪਲੋਮਾ ਨਰਸਿੰਗ ਦਾ ਤੁਹਾਡੇ ਕੋਲ ਹੋਣਾ ਚਾਹੀਦਾ, ਠੀਕ ਹੈ। ਸੈਲਰੀ ਦੀ ਗੱਲ ਕਰੀਏ ਆਪਾਂ, ਇੱਥੇ ਦੇਖ ਸਕਦੇ ਹੋ ਤੁਸੀਂ 29,200 ਰੁਪਏ ਸੈਲਰੀ ਇੱਥੇ ਇਹਨਾਂ ਨੇ ਮੈਂਸ਼ਨ ਕੀਤੀ ਹੋਈ ਹੈ, ਓਕੇ। ਇਸ ਤੋਂ ਇਲਾਵਾ ਜਿਹੜੀ ਵੀ ਟਰਮ ਐਂਡ ਕੰਡੀਸ਼ਨ, ਇਸ ਨੂੰ ਤੁਸੀਂ ਧਿਆਨ ਨਾਲ ਚੰਗੀ ਤਰ੍ਹਾਂ ਰੀਡ ਕਰ ਲਿਓ। ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਇਸ ਨੂੰ ਅਪਲਾਈ ਕਿਵੇਂ ਕਰ ਸਕਦੇ ਹੋ। ਤੁਸੀਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਉੱਪਰ ਜਾਣਾ, ਇੱਥੇ ਤੁਸੀਂ ਵੈਬਸਾਈਟ ਦਾ ਲਿੰਕ ਦੇਖ ਸਕਦੇ ਹੋ। ਇਸ ਦਾ ਲਿੰਕ ਵੀ ਮੈਂ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਦੇ ਦਿਆਂਗਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ, ਠੀਕ ਹੈ। ਜੇਕਰ ਤੁਸੀਂ ਮੋਬਾਈਲ 'ਤੇ ਅਪਲਾਈ ਕਰਨਾ ਚਾਹੋ ਤਾਂ ਇਸ ਨੂੰ ਕੀ ਕਰਨਾ ਆਪਾਂ bfhus.ac.in ਲਿਖ ਕੇ ਆਪਾਂ ਸਰਚ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਨੂੰ ਇਹ ਨੋਟੀਫਿਕੇਸ਼ਨ ਨੀਚੇ ਮਿਲ ਜਾਏਗਾ। ਇਸ ਤੋਂ ਬਾਅਦ ਕੀ ਕਰਨਾ? ਨਿਊ ਰਜਿਸਟ੍ਰੇਸ਼ਨ 'ਤੇ ਆਪਾਂ ਕਲਿੱਕ ਕਰਨਾ ਅਤੇ ਨੋਰਮਲ ਜੀ ਆਪਣੀ ਡਿਟੇਲ ਫਿਲ ਕਰਨੀ ਹੈ। ਜੇਕਰ ਤੁਸੀਂ ਫਿਲ ਕਰ ਲਓਗੇ ਤਾਂ ਠੀਕ ਹੈ, ਨਹੀਂ ਤਾਂ ਵੀਡੀਓ ਵਿੱਚ ਕਮੈਂਟ ਕਰ ਦਿਓ, ਮੈਂ ਤੁਹਾਨੂੰ ਨੈਕਸਟ ਵੀਡੀਓ ਵਿੱਚ ਪੂਰਾ ਪ੍ਰੋਸੈਸ ਸਮਝਾ ਦਿਆਂਗਾ ਤੁਸੀਂ ਔਨਲਾਈਨ ਮੋਬਾਈਲ 'ਤੇ ਇਹ ਪੋਸਟ ਕਿਵੇਂ ਅਪਲਾਈ ਕਰ ਸਕਦੇ ਹੋ। ਸੋ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਤੁਸੀਂ 1 ਰੁਪਇਆ ਯੂਜ਼ ਕਰਕੇ ਲੱਖਾਂ ਦਾ ਕੈਸ਼ ਪ੍ਰਾਈਜ਼ਸ ਕਿਵੇਂ ਜਿੱਤ ਸਕਦੇ ਹੋ। ਸਭ ਤੋਂ ਪਹਿਲਾਂ ਇਹ ਐਪ ਡਾਊਨਲੋਡ ਕਰਨੀ ਹੈ। ਇਸ ਐਪ ਦਾ ਲਿੰਕ ਮੈਂ ਵੀਡੀਓ ਦੇ ਡਿਸਕ੍ਰਿਪਸ਼ਨ ਤੇ ਕਮੈਂਟ ਵਿੱਚ ਦੇ ਦਿੱਤਾ ਹੈ। ਲਿੰਕ 'ਤੇ ਕਲਿੱਕ ਕਰੋ, ਐਪ ਡਾਊਨਲੋਡ ਹੋ ਜਾਵੇਗੀ, ਸਿੱਧਾ ਇਹ ਪੋਰਟਲ ਤੁਹਾਡੇ ਸਾਹਮਣੇ ਆ ਜਾਵੇਗਾ। ਇਸ ਤੋਂ ਬਾਅਦ ਕਰਨਾ ਕੀ ਹੈ, ਸਾਹਮਣੇ ਇੱਥੇ ਆਪਾਂ ਦੇਖ ਸਕਦੇ ਹਾਂ ਇੰਡੀਆ ਤੇ ਜ਼ਿੰਬਾਬਵੇ ਦਾ ਮੈਚ ਆ, ਠੀਕ ਹੈ। ਹੁਣ ਕਈ ਲੋਕ ਕਹਿਣਗੇ ਛੱਡ ਪਰਾਂ ਇਸ ਐਪ ਨੂੰ, ਸਾਨੂੰ ਤਾਂ ਕ੍ਰਿਕਟ ਵਿੱਚ ਇੰਟਰਸਟ ਹੀ ਨਹੀਂ ਹੈ। ਬਟ ਇਹ ਤੁਸੀਂ ਜੇ ਕ੍ਰਿਕਟ ਵਿੱਚ ਇੰਟਰਸਟ ਨਹੀਂ ਹੈ ਤਾਂ ਵੀ ਤੁਸੀਂ ਐਪ ਤੋਂ ਪੈਸਾ ਕਮਾ ਸਕਦੇ ਹੋ। ਕਿਵੇਂ ਕਮਾ ਸਕਦੇ ਹੋ? ਨੀਚੇ ਇੱਥੇ ਆਪਾਂ ਚੈੱਕ ਕਰ ਸਕਦੇ ਹਾਂ ਕਿ ਇੱਥੇ ਰੈਫਰ ਐਂਡ ਅਰਨ the option ਦਿੱਤਾ ਹੋਇਆ, ਸਿੱਧਾ ਇਸ 'ਤੇ ਕਲਿੱਕ ਕਰੋ। ਇਸ ਨੂੰ ਜੇਕਰ ਤੁਸੀਂ ਆਪਣੇ ਫਰੈਂਡ ਸਰਕਲ ਵਿੱਚ ਰੈਫਰ ਕਰਦੇ ਹੋ ਤਾਂ ਹੁਣ ਮੇਨ ਗੱਲ ਕੀ ਹੈ, 1 ਰੁਪਇਆ ਆਪਾਂ ਕਿਵੇਂ ਯੂਜ਼ ਕਰਕੇ ਲੱਖਾਂ ਦੇ ਕੈਸ਼ ਪ੍ਰਾਈਜ਼ ਜਿੱਤ ਸਕਦੇ। ਸਿੱਧਾ ਇੱਥੇ ਆਪਾਂ ਚੈੱਕ ਕਰ ਸਕਦੇ ਹਾਂ ਜ਼ਿੰਬਾਬਵੇ ਤੇ ਇੰਡੀਆ ਦਾ ਟੂਰਨਾਮੈਂਟ ਹੈ, ਮੈਚ ਹੈ। ਇਸ 'ਤੇ ਆਪਾਂ ਕਲਿੱਕ ਕਰ ਲਾਂਗੇ। ਜਿੱਥੇ ਇੱਥੇ ਮੈਨੂੰ ਹੈ ਨਾ 49 ਸ਼ੋਅ ਕਰ ਰਿਹਾ, ਤੁਹਾਡੇ ਕੋਲ 1 ਰੁਪਿਆ ਸ਼ੋਅ ਕਰ ਰਿਹਾ ਹੋਵੇਗਾ। ਉਸ 'ਤੇ ਆਪਾਂ ਕਲਿੱਕ ਕਰਕੇ ਇਹ ਕੰਟੈਸਟ ਜੁਆਇਨ ਕਰ ਲਾਂਗੇ। ਜੁਆਇਨ ਕਰਨ ਤੋਂ ਬਾਅਦ ਇਸ ਤਰ੍ਹਾਂ ਦੀ ਆਪਾਂ ਇੱਕ ਟੀਮ ਬਣਾ ਲਾਂਗੇ, ਠੀਕ ਹੈ। ਇਸ ਤਰ੍ਹਾਂ ਦੀ ਇਹ ਟੀਮ ਬਣ ਜਾਵੇਗੀ। ਜੇ ਇਹ ਪਲੇਅਰ ਤੁਹਾਡੇ ਹੈ ਨਾ ਵਧੀਆ ਖੇਡਦੇ ਨੇ, ਵਧੀਆ ਤੁਹਾਨੂੰ ਸਕੋਰ ਦਿੰਦੇ ਨੇ, ਵਧੀਆ ਟੀਮ ਵਾਸਤੇ ਵਿਕਟਾਂ ਲੈਂਦੇ ਨੇ, ਉਸਦੇ ਤੁਹਾਨੂੰ ਪੁਆਇੰਟ ਮਿਲਦੇ ਨੇ। ਉਹਨਾਂ ਪੁਆਇੰਟਾਂ ਦੇ ਬੇਸ 'ਤੇ ਤੁਹਾਡੀ ਰੈਂਕ ਨਿਰਧਾਰਿਤ ਹੁੰਦੀ ਹੈ। ਰੈਂਕ ਜਿਵੇਂ ਇੱਥੇ ਤੁਸੀਂ ਚੈੱਕ ਕਰਦੇ ਹੋ, ਜੇਕਰ ਤੁਹਾਡੀ ਇੱਕ ਨੰਬਰ 'ਤੇ ਰੈਂਕ ਆ ਜਾਂਦੀ ਹੈ, ਤੁਹਾਨੂੰ 30 ਲੱਖ ਪਲੱਸ ਟਾਟਾ SUV plus ਇੱਕ ਰਾਇਲ ਇਨਫੀਲਡ ਅਤੇ ਆਈਫੋਨ ਵਿਨ ਕਰ ਸਕਦੇ ਹੋ। ਜੇ ਰੈਂਕ ਨੰਬਰ 2 ਆ ਜਾਂਦੀ ਤਾਂ 2.5 ਲੱਖ ਕੈਸ਼ ਪ੍ਰਾਈਜ਼ਸ ਹੈ ਅਤੇ ਰੈਂਕ ਨੰਬਰ 3 ਆਉਂਦੀ ਹੈ ਤਾਂ 1 ਲੱਖ ਦਾ ਕੈਸ਼ ਪ੍ਰਾਈਜ਼ਸ ਹੈ, 4 ਆਉਂਦੀ ਹੈ ਤੇ 50,000 ਦਾ ਕੈਸ਼ ਪ੍ਰਾਈਜ਼ ਹੈ। ਇਸ ਤਰ੍ਹਾਂ ਸਾਰੇ ਤੁਸੀਂ ਰੈਂਕ ਦੇ ਹਿਸਾਬ ਨਾਲ ਕੈਸ਼ ਪ੍ਰਾਈਜ਼ਸ ਦੇਖ ਸਕਦੇ ਹੋ, ਠੀਕ ਹੈ। ਤੇ ਬਾਕੀ ਇਸ ਬਾਕੀ ਇਸ ਐਪ ਦੇ ਰਿਗਾਰਡਿੰਗ ਕੋਈ ਵੀ ਇਨਫੋਰਮੇਸ਼ਨ ਲੈਣੀ ਹੈ ਤਾਂ ਮੈਂ ਇੱਕ WhatsApp group ਦਾ ਲਿੰਕ ਦਿੱਤਾ ਹੋਇਆ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ, ਉਸ ਨੂੰ ਜਾ ਕੇ ਜੁਆਇਨ ਕਰ ਲਓ। ਉਸ ਵਿੱਚ ਤੁਸੀਂ ਕੋਈ ਵੀ ਸਵਾਲ ਪੁੱਛ ਸਕਦੇ ਹੋ ਇਸ ਦੇ ਰਿਗਾਰਡਿੰਗ, ਮੈਂ ਪ੍ਰੋਪਰ ਇਨਫੋਰਮੇਸ਼ਨ ਤੁਹਾਨੂੰ ਦੇ ਦੇਵਾਂਗਾ। ਓਕੇ, ਲਿੰਕ ਵੀਡੀਓ ਦੇ ਡਿਸਕ੍ਰਿਪਸ਼ਨ ਤੇ ਕਮੈਂਟ ਬਾਕਸ ਵਿੱਚ ਤੁਹਾਨੂੰ ਮਿਲ ਜਾਵੇਗਾ, ਜਾ ਕੇ ਡਾਊਨਲੋਡ ਕਰ ਲਓ। ਤੇ ਯਾਦ ਯਾਦ ਰੱਖੋ, ਅੱਜ ਇਹ ਮੈਚ ਕਿੰਨੇ ਵਜੇ ਸਟਾਰਟ ਹੈ ਤੇ ਟਾਈਮਿੰਗ ਵੀ ਸ਼ੋ ਹੁੰਦੀ ਹੈ, ਠੀਕ ਹੈ। ਇੱਥੇ ਦੇਖ ਲਓ, 4:30 ਵਜੇ ਇਹ ਮੈਚ ਸਟਾਰਟ ਹੈ। 4:30 ਵਜੇ ਤੋਂ ਪਹਿਲਾਂ ਪਹਿਲਾਂ ਆਪਣੀ ਟੀਮ ਜ਼ਰੂਰ ਬਣਾ ਲਓ।